ਪਟਿਆਲਾ ਪੁਲਿਸ ਜਿੱਥੇ ਕ੍ਰਾਈਮ ਨੂੰ ਨੱਥ ਪਾਉਣ ਦੀ ਨਜ਼ਰ ਆ ਰਹੀ ਹੈ, ਉੱਥੇ ਹੀ ਜਿਹੜੇ ਛੋਟੇ-ਛੋਟੇ ਨੌਜਵਾਨ ਨੇ ਉਹ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਲੜਾਈ ਕਰਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਸਾਡੇ ਨਾਲ ਪਟਿਆਲਾ ਡੀਐਸਪੀ ਟੂ ਜੰਗਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਛੋਟੇ-ਛੋਟੇ ਬੱਚੇ ਨੇ, ਛੋਟੀ ਗੱਲ ਨੂੰ ਲੈ ਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਕੀ ਕਾਰਨ ਹੈ?
ਪੇਸ਼ੈਂਸ ਦੀ ਕਮੀ, ਸਭ ਤੋਂ ਵੱਡੀ ਗੱਲ ਪੇਸ਼ੈਂਸ ਦੀ ਕਮੀ ਹੈ। ਦੇਖੋ, ਪੁਲਿਸ ਤਾਂ ਆਪਣਾ ਕੰਮ ਜਿਹੜਾ ਕਰਨ ਵਾਲਾ ਉਹ ਪੁਲਿਸ ਕਰੀ ਜਾਂਦੀ ਹੈ। ਇਹ ਮਤਲਬ ਵੀ ਜਿਵੇਂ ਘਰੋਂ ਵੀ, ਸਮਾਜ ਤੋਂ ਵੀ, ਘਰੋਂ ਵੀ ਬੰਦੇ ਨੂੰ ਸਭ ਤੋਂ ਪਹਿਲਾਂ ਸਬਕ ਜਿਹੜਾ ਘਰੋਂ ਮਿਲਦਾ, ਘਰੋਂ ਮਾਂ ਪਿਓ ਨੂੰ ਵੀ ਇਹਨਾਂ ਤੇ ਨਿਗਾਹ ਰੱਖਣੀ ਚਾਹੀਦੀ ਹੈ। ਹੁਣ ਜਿਵੇਂ ਉਹ ਜਿਹੜੇ ਜਿਹੜੇ ਸਾਡੇ ਏਰੀਏ ਵਾਲੇ ਹੀ ਆ, ਜਿਹੜਾ ਸਵਾ ਤਿੰਨ ਵਜੇ, ਸਾਢੇ ਤਿੰਨ ਵਜੇ ਉਹਨਾਂ ਨੇ ਉਹ ਕੀਤਾ, ਸੁੱਟਿਆ, ਬੋਤਲ ਸੁੱਟੀ ਉੱਤੇ ਉੱਧਰ। ਹੁਣ ਸਵਾ ਤਿੰਨ ਵਜੇ ਛੇ ਸੱਤ ਬੰਦੇ ਬਾਹਰ ਫਿਰ ਰਹੇ, ਮਾਂ ਪਿਓ ਨੂੰ ਪੁੱਛਣਾ ਨਹੀਂ ਚਾਹੀਦਾ ਵੀ ਸਾਡੇ ਬੱਚੇ ਸੋਲਾਂ ਸੋਲਾਂ ਸਾਲ ਦੇ ਆ, ਵਿੱਚੋਂ ਚਾਰ ਬੱਚੇ ਸੋਲਾਂ ਸਾਲ ਦੇ ਆ, ਵੀ ਉਹ ਵੀ ਕਿੱਥੇ ਨੇ ਸਵੇਰੇ ਚਾਰ ਵਜੇ? ਜਦੋਂ ਇੱਦਾਂ ਮਾਂ ਪਿਓ ਨਿਗਾਹ ਰੱਖਣਗੇ ਆਪਣੇ ਬੱਚੇ ਤੇ, ਤੇ ਫਿਰ ਇਹ ਹੋਊਗਾ। ਹੁਣ ਬੱਚੇ ਸੁਭਾਅ ਹੀ ਇਹੋ ਜਿਹਾ ਹੁੰਦਾ, ਯੰਗ ਜਨਰੇਸ਼ਨ ਇੱਕਦਮ ਹੀ ਭਾਵੁਕ ਹੋ ਜਾਂਦੇ ਨੇ, ਇੱਕਦਮ ਪ੍ਰਵੋਕ ਹੋ ਜਾਂਦੇ ਨੇ। ਇਸ ਕਰਕੇ ਸਾਨੂੰ ਚਾਹੀ ਚਾਹੀਦਾ ਜਿਹੜਾ ਪੁਲਿਸ ਆਪਣਾ ਕੰਮ ਕਰ ਰਹੀ ਹੈ, ਸਮਾਜ ਨੂੰ ਵੀ ਚਾਹੀਦਾ ਸਾਡੀ ਮਦਦ ਕਰੇ, ਪਲੱਸ ਘਰਦਿਆਂ ਨੂੰ ਚਾਹੀਦਾ ਆਪਣੇ ਬੱਚਿਆਂ ਦੀ minute to minute, hour to hour ਉਹਨਾਂ ਦੇ ਨਿਗਾਹ ਰੱਖਣ ਤੇ ਉਹਨਾਂ ਦੀ ਜਿਹੜੀ ਰੂਟੀਨ ਆ ਉਹ ਤੇ ਉਹਦੀ ਉਹਦਾ ਨੋਟ ਕਰਨ।
ਕਿੰਨੇ ਨੌਜਵਾਨ ਸੀ, ਕੀ ਮਾਮਲਾ ਸੀ ਸਾਰਾ?
ਇਹ ਮਾਮਲਾ ਇੱਦਾਂ ਸੀਗਾ, ਕੋਈ ਦੋ ਗਰੁੱਪ, ਇੱਕ ਹੀ ਗਰੁੱਪ ਸੀ ਪਹਿਲਾਂ ਇਹਨਾਂ ਦਾ। ਇਹ ਜਗਰਾਤਾ ਵੀ ਕਰਾਉਂਦੇ ਸੀ, ਚੰਗੇ ਕੰਮ ਕਰਦੇ ਸੀ, ਮਤਲਬ ਵੀ ਜਿਵੇਂ ਇਹ ਕੋਈ ਮੁਹੱਲੇ ਦੇ ਵਿੱਚ ਕੋਈ ਭਲਾਈ ਵਾਲਾ ਕੰਮ ਹੁੰਦਾ ਸੀ, ਜਿਵੇਂ ਛਬੀਲ ਲੱਗਣੀ ਆ, ਕੋਈ ਜਿਵੇਂ ਕੋਈ ਰਾਮਨੌਮੀ ਆ ਗਈ, ਜਗਰਾਤਾ ਕਰਾਉਣਾ, ਕੋਈ ਵੀ ਜਿਹੜਾ ਇਕੱਠਾ ਕੰਮ ਹੁੰਦਾ ਸੀਗਾ ਉਹ ਕਰਦੇ ਸੀ, ਜਿਵੇਂ ਬਲੱਡ ਕੈਂਪ ਵੀ ਲਾਉਣਾ, ਇੱਦਾਂ ਸਾਰਾ ਕੰਮ ਕਰਦੇ ਸੀ। ਤੇ ਉਹ ਇਹ ਇੱਕ ਵਾਰੀ ਇੱਕ ਜਿਹੜੀ ਉਹ ਸੀਗਾ ਇਹਨਾਂ ਦਾ ਜਗਰਾਤਾ ਚੱਲਦਾ ਪਿਆ ਸੀ, ਜਗਰਾਤੇ ਦੇ ਵਿੱਚ ਫਲੈਕਸ ਦੇ ਵਿੱਚੋਂ ਦੋ ਮੁੰਡਿਆਂ ਦੀ ਫੋਟੋ ਨਹੀਂ ਲਾਈ। ਬਸ ਆਹ ਇਹ ਕਿੱਡੀ ਵੱਡੀ ਗੱਲ ਹੈ, ਦੋ ਬੰਦਿਆਂ ਦੀ ਫੋਟੋ ਨਹੀਂ ਲਾਈ ਤੇ ਉਹਨਾਂ ਨੇ ਇਸ ਤੈਸ਼ 'ਚ ਆ ਕੇ ਸਾਰੇ ਜਿਹੜੇ ਲੱਗੇ ਸੀ ਉਹ ਬੈਨਰ ਉਹ ਸੀਗੇ, ਫਲੈਕਸ ਲੱਗੇ ਸੀ, ਉਹ ਸਾਰੇ ਪਾੜ ਤੇ। ਉਹਦੇ ਸੰਬੰਧ 'ਚ ਪਹਿਲਾਂ ਚਾਰ ਨੰਬਰ ਡਿਵੀਜ਼ਨ 'ਚ ਪਰਚਾ ਦਰਜ ਹੋਇਆ। ਉਹਦੀ ਬਸ ਉਹਦਾ ਉਹਦੇ ਉਹਦੇ ਰਿਵਰਟ ਦੇ ਵਿੱਚ ਇਹਨਾਂ ਨੇ ਆ ਜਿਹੜਾ ਦੂਜਾ ਕੀਤਾ, ਇਹ ਉਹ
ਪੈਟਰੋਲ ਪੰਪ ਦੀ ਗੱਲ ਆਈ ਹੈ, ਪੈਟਰੋਲ ਪੰਪ ਬਣਾਇਆ ਕਿਸ ਤਰ੍ਹਾਂ ਇਹਨਾਂ ਨੇ, ਕਿਉਂਕਿ ਛੋਟੇ ਛੋਟੇ ਉਮਰ
ਜਿਹੜਾ ਇਹਨਾਂ ਨੇ ਯੂਟਿਊਬ ਤੋਂ ਦੇਖ ਕੇ ਬਣਾਇਆ, ਜਿਹਨੇ ਦੱਸਿਆ ਉਹਨਾਂ ਨੇ, ਪਰ ਜਿਹੜਾ ਮੇਨ ਬੰਦਾ ਆ ਉਹ ਹਜੇ ਹੱਥ ਨਹੀਂ ਆਇਆ ਜਿਹਨੇ ਬਣਾਇਆ ਸੀ।
ਅਹ ਕਿੰਨੀ ਉਮਰ ਦੇ ਸੀ ਔਰ ਕਿ ਹੁਣ ਇਹਨਾਂ ਦੇ ਉੱਪਰ ਕਿਹੜੀ ਕਿਹੜੀ ਧਾਰਾਵਾਂ ਦਰਜ ਕੀਤੀਆਂ?
ਇਹਨਾਂ ਦੇ ਇੱਕ ਤਾਂ ਲੱਗੀ ਆ ਥ੍ਰੀ ਐਕਸਪਲੋਸਿਵ ਐਕਟ, ਤਿੰਨ ਸੌ ਛੱਤੀ ਲੱਗੀ ਆ ਵੀ ਕਿਸੇ ਦੀ ਜਾਨ ਨੂੰ ਖਤਰੇ 'ਚ ਪਾਉਣਾ। ਇਹ ਇਹਨਾਂ ਦੇ ਵਿੱਚੋਂ ਟੋਟਲ ਛੇ ਬੰਦੇ ਬਾਈ ਨੇਮ ਸੀਗੇ, ਜਿ- ਜਿਨ੍ਹਾਂ ਦੇ ਵਿੱਚੋਂ ਅਸੀਂ ਚਾਰ ਫੜ ਲਏ, ਚਾਰਾਂ ਚੋਂ ਤਿੰਨ ਨਾਬਾਲਗ ਨੇ, ਸੋਲਾਂ ਸਾਲ ਤੋਂ ਸੋਲਾਂ ਜਾਂ ਸੋਲਾਂ ਸਾਲ ਤੋਂ ਘੱਟ ਉਮਰ ਆ।
ਇਹ ਸਨ ਡੀਐਸਪੀ ਟੂ ਸਰਦਾਰ ਜੰਗ ਸਿੰਘ ਜੀ। ਇਹਨਾਂ ਨੇ ਅਹ, ਇੱਕ ਤੇ ਪੇਰੈਂਟਸ ਨੂੰ ਅਹ, ਦੱਸਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਥੋੜਾ ਉਹਨਾਂ ਦਾ ਖਿਆਲ ਕਰੋ, ਕਿਉਂਕਿ ਉਹ ਲਗਾਤਾਰ ਹੀ ਜਿਹੜੇ ਹੈਗੇ ਨੇ ਗਰੁੱਪਬਾਜੀ ਬਣਾ ਕੇ ਕੁਝ ਸ਼ਰਾਰਤੀ ਅਨਸਰਾਂ ਨਾਲ ਮਿਲ ਕੇ ਇਹ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਉਹਨਾਂ ਦੇ ਉੱਪਰ ਨੱਥ ਪਾਈ ਜਾਵੇ ਤੇ ਉਹਨਾਂ ਨੂੰ ਸਹੀ ਰਸਤੇ ਅਹ, ਭੇਜਿਆ ਜਾਵੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।